ਔਰ ਜਦੋਂ ਮੈਂ ਆਪਣੇ ਬਜ਼ੁਰਗਾਂ ਨੂੰ ਇੱਥੇ ਲੜਦੇ ਦੇਖਿਆ, ਉਹਨਾਂ ਨੂੰ ਜ਼ਖਮੀ ਹੁੰਦੇ ਵੇਖਿਆ, ਮੇਰੇ ਅੰਦਰ ਨਾ ਬਹੁਤ ਹੀ ਜ਼ਿਆਦਾ ਦੁੱਖ ਲੱਗਾ ਉਹਨਾਂ ਨੂੰ ਦੇਖ ਕੇ ਨਾ ਫਿਰ।
ਤੁਹਾਡੇ ਕੋਲ ਪੇਸ਼ੈਂਟਸ ਕਿਸ ਤਰ੍ਹਾਂ ਦੇ ਆਏ ਨੇ?
ਸਾਡੇ ਕੋਲ ਇੱਥੇ ਪੇਸ਼ੈਂਟਸ ਦੇਖਣ ਨੂੰ ਮਿਲੇ, ਜਿੱਦਾਂ ਕਈਆਂ ਦੇ ਪੱਟ ਫੱਟੜ ਸੀਗੇ, ਕਿਸੇ ਦੀ ਅੱਖ ਤੱਕ ਨਿਕਲੀ ਹੋਈ ਸੀ। ਔਰ ਜ਼ਿਆਦਾਤਰ ਪੇਸ਼ੈਂਟ ਜਿਨ੍ਹਾਂ ਦਾ ਮੂੰਹ ਫਟਿਆ ਆ, ਹੱਥ ਵਿੱਚ ਬੰਬ ਫਟ ਗਿਆ ਆ ਔਰ ਪੱਟ ਵੀ ਫਟੇ, ਈਵਨ ਕਈਆਂ ਦੇ ਪ੍ਰਾਈਵੇਟ ਪਾਰਟ ਤੇ ਵੀ ਲੱਗੀ ਹੈ। ਔਰ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਨਾਲ ਜ਼ਖਮੀ ਕੀਤਾ ਜਾ ਰਿਹਾ, ਬਹੁਤ ਗੰਦੀ ਫਾਇਰਿੰਗ ਹੋ ਰਹੀ ਹੈ।
ਅੱਛਾ, ਹਿਨਾ, ਇੱਕ ਗੱਲ ਦੱਸਿਓ, ਜਿਹੜਾ ਸਮੋਕ ਬੰਬ ਸਿੱਟਦੇ ਪਏ ਨੇ, ਉਹ ਕਿੰਨਾ ਕੁ ਘਾਤਕ ਹੈਗਾ ਆ, if you can tell?
ਜਿੱਥੇ ਤੱਕ ਮੈਂ ਦੇਖਿਆ ਹੈ, ਜਿੱਦਾਂ ਪੇਸ਼ੈਂਟਸ ਮੇਰੇ ਕੋਲ ਆ ਰਹੇ ਆ, ਉਹ ਧੂਏ ਦੇ ਨਾਲ ਉਹਨਾਂ ਦੀ ਅੱਖਾਂ ਦੇ ਵਿੱਚ ਇੰਨਾ ਜ਼ਿਆਦਾ ਰੈਡਨੈਸ ਆ, ਇਰੀਟੇਸ਼ਨ ਹੋ ਰਹੀ ਹੈ, ਉਹ ਪਾਣੀ ਇੰਨਾ ਆ ਰਿਹਾ ਕਿ ਉਹ ਦੇਖ ਵੀ ਨਹੀਂ ਪਾ ਰਹੇ ਹੈ।
shambhu border ਤੇ ਇਸ ਵੇਲੇ ਮੌਜੂਦ ਆ ਔਰ ਸਾਡੇ ਨਾਲ ਇੱਕ ਇਹੋ ਜਿਹੀ ਕੁੜੀ ਜਿਹਨੇ ਇੱਕ ਵੱਡਾ ਉਦਮ ਕੀਤਾ ਆ। ਇੱਕ ਕੁੜੀ ਜਿਹੜੀ ਜਲੰਧਰ ਤੋਂ ਸ਼ੰਭੂ ਤੱਕ ਪਹੁੰਚੀ ਥਾਰ ਦੇ ਵਿੱਚ, ਥਾਰ ਗੱਡੀ ਲੈ ਕੇ ਤੇ ਨਾਲ ਆਪਣੇ ਸਾਥੀਆਂ ਦੇ ਨਾਲ। ਪੂਰੀ ਟੀਮ ਇਸ ਵੇਲੇ ਉਹਨਾਂ ਦੀ ਸ਼ੰਭੂ ਦੇ ਵਿੱਚ ਹੈ ਔਰ ਜ਼ਖਮੀਆਂ ਨੂੰ ਮਦਦ ਪਹੁੰਚਾਈ ਜਾ ਰਹੀ ਹੈ। ਹਰ ਹੀਲਾ ਅਖਤਿਆਰ ਕੀਤਾ ਜਾ ਰਿਹਾ ਹੈ ਤਾਂ ਕਿ ਬਚਾਇਆ ਜਾ ਸਕੇ, ਜਾਨ ਬਚਾਈ ਜਾ ਸਕੇ, ਜਿੰਨਾ ਹੋ ਸਕੇ ਓਨਾ ਕੰਮ ਕੀਤਾ ਜਾ ਸਕੇ। ਸਾਡੇ ਨਾਲ ਮੌਜੂਦ ਨੇ। ਭੈਣ, ਤੁਸੀਂ ਸਭ ਤੋਂ ਪਹਿਲਾਂ ਆਪਦਾ ਨਾਮ ਦੱਸਿਓ।
ਮੇਰਾ ਨਾਮ ਹਿਨਾ ਹੈ।
ਹਿਨਾ, ਹਿਨਾ ਜੀ, ਤੁਸੀਂ ਕਿੱਥੋਂ ਆਏ ਹੋ?
ਮੈਂ ਜਲੰਧਰ ਤੋਂ ਆਈ ਹਾਂ।
ਅੱਛਾ।
ਹਾਂਜੀ, ਤੇ ਮੈਂ ਉਹਦਾ ਇੱਕ ਡਾਈਟੀਸ਼ੀਅਨ ਦੀ ਜੌਬ ਕਰਦੀ ਹਾਂ, ਬਟ ਜਿੱਦਾਂ ਮੈਂ ਕੱਲ ਛੁੱਟੀ ਤੇ ਸੀਗੀ, ਮੇਰੀ ਜਿੱਦਾਂ ਲੈਗ ਦਾ ਆਪਰੇਸ਼ਨ ਦੱਸਿਆ ਹੈ ਡਾਕਟਰ ਨੇ, ਬਟ ਮੈਂ ਛੁੱਟੀ ਤੇ ਸੀ, ਮੇਰੇ ਪੇਨ ਹੋ ਰਹੀ ਸੀ। ਅਚਾਨਕ ਮੈਂ ਦੇਖਿਆ ਸੋਸ਼ਲ ਮੀਡੀਆ ਤੇ ਜਦੋਂ ਕਿਸਾਨ ਇੱਥੇ ਇੰਨਾ ਲੜ ਰਹੇ ਹੈ, ਸਾਡੇ ਵੱਡੇ ਬਜ਼ੁਰਗ, ਨੌਜਵਾਨ ਪੀੜ੍ਹੀ ਉੱਥੇ ਜਾ ਕੇ ਲੜ ਰਹੀ ਹੈ। ਫਿਰ ਮੈਂ ਉੱਥੋਂ ਦੀ ਸੋਚਿਆ ਕਿ ਨਹੀਂ, ਜੇ ਇਹਨਾਂ ਦੇ ਵਿੱਚ ਇੰਨਾ ਜਜ਼ਬਾ ਆ, ਜ਼ਖਮੀ ਹੋ ਕੇ ਵੀ ਉਹ ਲੜਨ ਗਏ ਹੋਏ ਹੈ, ਤੇ ਮੇਰੇ ਅੰਦਰ ਵੀ ਉਹ ਜਜ਼ਬਾ ਜਾਗ ਗਿਆ ਤੇ ਮੈਂ ਇੱਥੇ ਆਉਣ ਦਾ ਸੋਚਿਆ।
ਬਿਲਕੁਲ, ਆਪਾਂ ਫੋਕਸ ਵੀ ਕਰਨਾ ਚਾਹੁੰਦੇ ਹਾਂ ਕਿਉਂਕਿ ਹਿਨਾ ਦੀ ਜਿਹੜੀ ਰਾਈਟ ਲੈਗ ਹੈਗੀ ਹੈ, ਉਹਦੇ ਵਿੱਚ ਜ਼ਰਾ ਪ੍ਰੋਬਲਮ ਹੈਗੀ ਹੈ, ਜਿਸ ਕਰਕੇ ਉਹ ਸ਼ਾਇਦ ਚੰਗੀ ਤਰ੍ਹਾਂ ਨਾ ਤੁਰ ਫਿਰ ਸਕਣ, ਪਰ ਤਾਂ ਵੀ ਸ਼ੰਭੂ ਦੇ ਵਿੱਚ ਮੌਜੂਦ ਨੇ, ਇੱਥੇ ਪੂਰੀ ਭੀੜ ਦੇ ਵਿੱਚ ਮੌਜੂਦ ਔਰ ਆਪਣਾ ਪੂਰਾ ਕੰਮ, ਮਗਰੇ ਉਹਨਾਂ ਨੇ ਟੇਬਲ ਲਾਇਆ ਹੋਇਆ ਆ, ਸਾਰਾ ਕੰਮ ਉੱਥੇ ਚੱਲਦਾ ਪਿਆ, ਦਵਾਈਆਂ ਮੌਜੂਦ ਹੈ, ਸਟਾਫ ਮੌਜੂਦ ਹੈ ਔਰ ਨਾਲ ਦੀ ਨਾਲ ਉਹਨਾਂ ਦੀ ਥਾਰ ਗੱਡੀ ਮੌਜੂਦ ਹੈ, ਜਿਹੜੀ ਥਾਰ ਗੱਡੀ ਹੁਣ ਫੇਮਸ ਹੋਈ ਪਈ ਹੈ। ਹਿਨਾ ਜਿਹੜੇ ਡਾਈਟੀਸ਼ੀਅਨ ਨੇ, ਉਹ ਫੇਮਸ ਹੋਏ ਪਏ ਨੇ। ਲੋਕਾਂ ਦੀ ਸੇਵਾ ਕਰਨਾ ਜ਼ਰੂਰ ਇਸ ਵੇਲੇ ਬਹੁਤ ਮਹੱਤਵਪੂਰਨ ਚੀਜ਼ ਹੈ, ਕਿਉਂਕਿ ਹੈ ਨਾ ਇੱਥੇ ਵੀ ਹਾਲਾਤ ਜਿਹੜੇ ਨੇ ਤਣਾਅਪੂਰਵਕ ਬਣੇ ਹੋਏ ਨੇ। ਤੁਸੀਂ ਦੇਖ ਰਹੇ ਹੋ, ਤੁਸੀਂ ਇੱਥੇ ਮੌਜੂਦ ਹੋ, ਲਗਾਤਾਰ ਇੱਥੇ ਫਾਇਰਿੰਗ ਹੋ ਰਹੀ ਹੈ, ਕਿਸੇ ਤਰ੍ਹਾਂ ਦੀ ਫਾਇਰਿੰਗ ਹੋਵੇ। ਤੁਹਾਡੇ ਕੋਲ ਪੇਸ਼ੈਂਟਸ ਕਿਸ ਤਰ੍ਹਾਂ ਦੇ ਆਏ ਨੇ?
ਸਾਡੇ ਕੋਲ ਇੱਥੇ ਪੇਸ਼ੈਂਟਸ ਦੇਖਣ ਨੂੰ ਮਿਲੇ, ਜਿੱਦਾਂ ਕਈਆਂ ਦੇ ਪੱਟ ਫੱਟੜ ਸੀਗੇ, ਕਿਸੇ ਦੀ ਅੱਖ ਤੱਕ ਨਿਕਲੀ ਹੋਈ ਸੀ, ਉਹ ਤਾਂ ਚਲੋ ਐਂਬੂਲੈਂਸ 'ਚ ਗਏ ਨੇ, ਉਹਨਾਂ ਨੂੰ ਰੈਫਰ ਕੀਤਾ ਹਸਪੀਟਲ 'ਚ। ਇੱਥੇ ਜਿੰਨੇ ਵੀ ਜਿੱਦਾਂ ਫੱਟੜ ਹੋਏ ਆ, ਜਿਨ੍ਹਾਂ ਦੇ ਛੜੇ ਵੱਜੇ ਆ, ਉਹਨਾਂ ਨੂੰ ਛੜੇ ਵੀ ਕੱਢੇ ਗਏ ਆ। ਮੈਂ ਆਪਣੇ ਹੱਥਾਂ ਨਾਲ ਕੱਢੇ, ਦੋ ਤੋਂ ਤਿੰਨ ਪੇਸ਼ੈਂਟ ਇੱਦਾਂ ਦੇ ਮੇਰੇ ਕੋਲ ਸਵੇਰ ਦੇ ਆਏ ਆ। ਔਰ ਜ਼ਿਆਦਾਤਰ ਪੇਸ਼ੈਂਟ ਜਿਨ੍ਹਾਂ ਦਾ ਮੂੰਹ ਫਟਿਆ ਆ, ਹੱਥ ਵਿੱਚ ਬੰਬ ਫਟ ਗਿਆ ਆ ਔਰ ਪੱਟ ਵੀ ਫਟੇ, ਈਵਨ ਕਈਆਂ ਦੇ ਪ੍ਰਾਈਵੇਟ ਪਾਰਟ ਤੇ ਵੀ ਲੱਗੀ ਹੈ ਔਰ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਨਾਲ ਜ਼ਖਮੀ ਕੀਤਾ ਜਾ ਰਿਹਾ, ਬਹੁਤ ਗੰਦੀ ਫਾਇਰਿੰਗ ਹੋ ਰਹੀ ਹੈ।
ਅੱਛਾ, ਹਿਨਾ, ਇੱਕ ਗੱਲ ਦੱਸਿਓ, ਜਿਹੜਾ ਸਮੋਕ ਬੰਬ ਸਿੱਟਦੇ ਪਏ ਨੇ, ਉਹ ਕਿੰਨਾ ਕੁ ਘਾਤਕ ਹੈਗਾ ਆ, if you can tell?
ਇੱਥੇ ਤੱਕ ਜਿੱਥੇ ਤੱਕ ਮੈਂ ਦੇਖਿਆ ਹੈ, ਜਿੱਦਾਂ ਪੇਸ਼ੈਂਟਸ ਮੇਰੇ ਕੋਲ ਆ ਰਹੇ ਆ, ਉਹ ਧੂਏ ਦੇ ਨਾਲ ਉਹਨਾਂ ਦੀ ਅੱਖਾਂ ਦੇ ਵਿੱਚ ਇੰਨਾ ਜ਼ਿਆਦਾ ਰੈਡਨੈਸ ਆ, ਇਰੀਟੇਸ਼ਨ ਹੋ ਰਹੀ ਹੈ, ਉਹ ਪਾਣੀ ਇੰਨਾ ਆ ਰਿਹਾ ਕਿ ਉਹ ਦੇਖ ਵੀ ਨਹੀਂ ਪਾ ਰਹੇ ਹੈ। ਇੱਥੇ ਹਜੇ ਸੁਣਨ 'ਚ ਵੀ ਆਇਆ ਹੈ ਕਿ ਇੱਕ ਬੰਦੇ ਨੂੰ ਬਿਲਕੁਲ ਦਿਖਣਾ ਹੀ ਬੰਦ ਹੋ ਗਿਆ ਆ, ਹਨਾ, ਔਰ ਉਹ ਧੂਏ ਦੇ ਨਾਲ ਰੈਸ਼ਿਸ ਵੀ ਫੇਸ ਤੇ ਦੇਖਣ ਨੂੰ ਮਿਲ ਰਹੇ ਆ ਲੋਕਾਂ ਦੇ। ਬਹੁਤ ਜ਼ਿਆਦਾ ਇਰੀਟੇਸ਼ਨ ਹੈ ਲੋਕਾਂ ਨੂੰ ਅੱਖਾਂ ਦੇ ਵਿੱਚ ਜੋ ਹੋ ਰਹੀ ਹੈ, ਔਰ ਬਰੀਥਿੰਗ ਪ੍ਰੋਬਲਮ ਵੀ ਹੋ ਰਹੀ ਹੈ ਉਸ ਧੂਏ ਦੇ ਨਾਲ, ਸਾਹ ਨਹੀਂ ਲੈ ਪਾ ਰਹੇ।
ਜੇ ਮੈਡੀਕਲੀ ਆਪਾਂ ਜਾਣਨਾ ਹੋਵੇ, ਐਕਸਪਾਇਰ ਹੋ ਕੇ ਉਹ ਕੈਮੀਕਲ ਕਿੰਨਾ ਕੁ ਘਾਤਕ ਹੋ ਸਕਦਾ?
ਦੇਖੋ, ਕੈਮੀਕਲ ਬਾਰੇ ਤਾਂ ਮੈਂ ਨਹੀਂ ਕਹੂੰਗੀ ਕਿ ਮੈਨੂੰ ਇੰਨੀ ਜ਼ਿਆਦਾ ਨੌਲੇਜ ਹੈਗੀ ਹੈ, ਬਟ ਹਾਂ, ਉਹ ਕੈਮੀਕਲ ਜਿਸ ਹਿਸਾਬ ਨਾਲ ਮੇਰੇ ਕੋਲ ਪੇਸ਼ੈਂਟਸ ਆਏ ਔਰ ਉਹਨਾਂ ਦੀ ਹਾਲਤ ਮੈਂ ਦੇਖੀ, ਉਹਨਾਂ ਦੇ ਸਿੰਪਟਮਸ ਬਹੁਤ ਹੀ ਬੁਰੇ ਸੀਗੇ। ਸੋ ਉਹ ਐਕਸਪਾਇਰਡ ਵਾਲੇ ਤਾਂ, ਕਿਉਂਕਿ ਐਕਸਪਾਇਰ ਕੋਈ ਵੀ ਚੀਜ਼ ਹੋਵੇ ਉਹ ਜ਼ਿਆਦਾ ਹੀ ਘਾਤਕ ਹੁੰਦੀ ਹੈ, ਸੋ ਐਕਸਪਾਇਰ ਬੰਬ ਦੇ ਨਾਲ ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਜ਼ਿਆਦਾ ਫੇਸ ਕਰਨੀ ਪੈ ਰਹੀ ਹੈ ਪ੍ਰੋਬਲਮ, ਕਿਉਂਕਿ ਕਈਆਂ ਦੀ ਸਕਿਨ ਤੱਕ ਜਲ ਰਹੀ ਹੈ ਉਸ ਦੇ ਨਾਲ।
ਅੱਛਾ, ਇੱਕ ਕੁਐਸਚਨ ਹੋਰ ਹੈ, because ਤੁਸੀਂ ਇਹ ਸਾਰਾ ਧਰਨਾ ਕੱਲ੍ਹ ਦਾ ਦੇਖਦੇ ਪਏ ਹੋ, ਤੁਸੀਂ ਐਕਸਪੀਰੀਅੰਸ ਕਰਦੇ ਪਏ ਹੋ ਜੋ ਹਾਲਾਤ ਇੱਥੇ ਬਣੇ ਹੋਏ ਨੇ, do you think ਕਿ ਇਦਾਂ ਦੇ ਹਾਲਾਤਾਂ ਦੇ ਵਿੱਚ ਇਸ ਤਰ੍ਹਾਂ ਦੀ ਫੈਟੈਲਿਟੀ ਸਾਹਮਣੇ ਆ ਸਕਦੀ ਹੈ, ਇਦਾਂ ਦੇ ਲੋਕ ਫੱਟੜ ਹੋ ਸਕਦੇ ਆ?
ਹਾਂਜੀ। ਮੈਂ ਮਤਲਬ ਜਿੱਥੇ ਤੱਕ ਕੱਲ੍ਹ ਤੱਕ ਸੋਚ ਕੇ ਆਈ ਸੀ ਕਿ ਲੋਕਾਂ ਨੂੰ ਮਾੜੀ ਮੋਟੀ ਸੱਟ ਲੱਗ ਸਕਦੀ ਹੈ, ਬਟ ਜਦੋਂ ਮੈਂ ਇੱਥੇ ਆਈ ਮਾਹੌਲ ਬਹੁਤ ਹੀ ਜ਼ਿਆਦਾ ਖਰਾਬ ਸੀ। ਜਿੱਦਾਂ ਛੜੇ ਵੱਜੇ ਲੋਕਾਂ ਦੇ, ਬਿਲਕੁਲ ਬਰੀਕ ਬਰੀਕ ਲੋਹੇ ਦੀਆਂ ਜਿਹੜੀਆਂ ਗੋਲੀਆਂ ਸੀ ਉਹਨਾਂ ਦੀ 1 ਤੋਂ 1.5 ਇੰਚ ਅੰਦਰ ਗਈਆਂ। ਈਵਨ ਮੈਂ 10 ਤੋਂ 15 ਗੋਲੀਆਂ ਇੱਕ ਜਾਣੇ ਦੇ ਕੱਢੀਆਂ ਔਰ ਫਿਰ ਵੀ ਇੱਕ ਗੋਲੀ ਇੱਦਾਂ ਦੀ ਸੀ ਜਿਹੜੀ ਉਹਨਾਂ ਦੇ 1 ਤੋਂ 1.5 ਇੰਚ ਦੇ ਅੰਦਰ ਹੀ ਚਲੇ ਗਈ, ਉਹਨਾਂ ਨੂੰ ਹਸਪੀਟਲ ਜਾ ਕੇ ਕਢਵਾਉਣੀ ਪਏਗੀ। ਬਹੁਤ ਜ਼ਿਆਦਾ ਬਰੀਕ ਹੈ, ਜੋ ਕਿ ਜ਼ਹਿਰੀਲੀ ਵੀ ਹੈ ਉਹਨਾਂ ਲਈ। ਉਹਨਾਂ ਦੀ ਬਾਡੀ ਦੇ ਵਿੱਚ ਉਹ ਜ਼ਹਿਰ ਵੀ ਕਰ ਸਕਦੀ ਹੈ, ਤਾਂ ਕਿ ਮੈਂ ਉਹਨਾਂ ਨੂੰ ਇਹ ਵੀ ਕਿਹਾ ਕਿ ਤੁਸੀਂ ਟੀਟੀ ਦਾ ਇੰਜੈਕਸ਼ਨ ਲਗਵਾਓ ਹਸਪੀਟਲ 'ਚ ਜਾ ਕੇ, ਜੋ ਵੀ ਹੋ ਸਕਦਾ ਹੈ।
ਅੱਛਾ ਮੈਮ, ਇੱਕ ਗੱਲ ਹੋਰ ਹੈ, ਇੱਥੇ ਇੱਕ ਗੱਲ ਚੱਲਦੀ ਪਈ ਹੈ, ਕੱਲ੍ਹ ਤੱਕ ਦੇ ਸ਼ੈਲਸ ਵੀ ਇਕੱਠੇ ਹੋ ਰਹੇ ਸੀਗੇ, ਬੁਲਟ ਸ਼ੈਲਸ ਹੋ ਰਹੇ, ਤੁਹਾਡੇ ਕੋਲ ਇਦਾਂ ਦਾ ਕੋਈ ਪੇਸ਼ੈਂਟ ਆਇਆ ਜਿਹਦੇ ਗੋਲੀ ਲੰਘ ਕੇ ਗਈ ਜਾਂ ਲੱਗੀ ਹੋਵੇ?
ਨਹੀਂ, ਮੇਰੇ ਕੋਲ ਜਿੱਦਾਂ ਜਿਹੜੇ ਪਲਾਸਟਿਕ ਦੇ ਵੱਜ ਰਹੀਆਂ ਸੀ ਗੋਲੀਆਂ, ਹਨਾ, ਉਹ ਵਾਲੇ ਮੇਰੇ ਕੋਲ ਪੇਸ਼ੈਂਟਸ ਆਏ ਨੇ।
ਓਕੇ, ਹਾਂਜੀ,
ਜਿਨ੍ਹਾਂ ਦੇ ਗੋਲੀ ਲੰਘ ਕੇ ਗਈ, ਇੱਦਾਂ ਦਾ ਮੈਂ ਕੁਝ ਸੁਣਿਆ ਬਹੁਤ ਹੈ, ਪਰ ਮੇਰੇ ਕੋਲ ਉੱਦਾਂ ਦਾ ਕੋਈ ਪੇਸ਼ੈਂਟ ਨਹੀਂ ਆਇਆ।
ਓਕੇ।
ਮੇਰੇ ਕੋਲ ਜਿਹੜਾ ਪਲਾਸਟਿਕ ਦੇ ਜਿਨ੍ਹਾਂ ਦੇ ਵੱਜ ਰਹੇ ਆ ਜਾਂ ਜਿਹੜੇ ਅਥਰੂ ਗੋਲੇ ਵੱਜ ਰਹੇ ਆ, ਉਹ ਵਾਲੇ ਪੇਸ਼ੈਂਟਸ ਮੇਰੇ ਕੋਲ ਬਹੁਤ ਆਏ ਆ।
ਅੱਛਾ, ਹੈ ਨਾ, ਐਜ਼ ਅ ਡਾਈਟੀਸ਼ੀਅਨ ਜੇ ਮੈਂ ਗੱਲ ਕਰਾਂ, ਮੈਂ ਸ਼ੋਰ ਨਹੀਂ ਹੈਗਾ ਜੇ ਡਾਈਟੀਸ਼ੀਅਨ ਔਨ ਗਰਾਊਂਡ ਇਦਾਂ ਨਿਕਲਦਾ ਆ, but if it is your first experience ਹੈ ਨਾ, then it how are you looking at it?
ਇੱਦਾਂ ਹੈ ਕਿ ਮੈਂ ਵੈਸੇ ਬੈਕਗ੍ਰਾਉਂਡ ਤਾਂ ਮੇਰੀ GNM nursing C, but last year ਤੋਂ ਮੈਂ ਐਜ਼ ਅ ਡਾਈਟੀਸ਼ੀਅਨ ਜੌਬ ਕਰ ਰਹੀ ਸੀਗੀ ਔਰ ਮੇਰਾ ਸ਼ੁਰੂ ਤੋਂ ਹੀ ਸੇਵਾ ਭਾਵਨਾ ਵਾਲਾ ਮਨ ਰਿਹਾ, ਤਾਂ ਹੀ ਮੈਂ ਨਰਸਿੰਗ ਵੀ ਕੀਤੀ ਸੀ।
Okay, ਅੱਛਾ,
ਔਰ ਜਦੋਂ ਮੈਂ ਆਪਣੇ ਬਜ਼ੁਰਗਾਂ ਨੂੰ ਇੱਥੇ ਲੜਦੇ ਦੇਖਿਆ, ਉਹਨਾਂ ਨੂੰ ਜ਼ਖਮੀ ਹੁੰਦੇ ਵੇਖਿਆ, ਮੇਰੇ ਅੰਦਰ ਨਾ ਬਹੁਤ ਹੀ ਜ਼ਿਆਦਾ ਦੁੱਖ ਲੱਗਾ ਉਹਨਾਂ ਨੂੰ ਦੇਖ ਕੇ ਨਾ। ਫਿਰ ਮੈਂ ਉਦੋਂ ਆਈ, ਮੈਂ ਕਿਹਾ ਨਹੀਂ, ਮੈਨੂੰ ਵੀ ਉੱਥੇ ਜਾਣਾ ਚਾਹੀਦਾ, ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਕੰਟੀਨਿਊਸਲੀ ਜਿਹੜੀ ਫਾਇਰਿੰਗ ਹੋ ਰਹੀ ਹੈ, ਕੰਟੀਨਿਊਸਲੀ ਇੱਦਾਂ ਦੀਆਂ ਆਵਾਜ਼ਾਂ ਆ ਰਹੀਆਂ, ਧਮਾਕੇ ਹੋ ਰਹੇ ਆ, ਡਰ ਨਹੀਂ ਲੱਗ ਰਿਹਾ ਆਸੇ ਪਾਸੇ?
ਨਹੀਂ, ਬਿਲਕੁਲ ਵੀ ਡਰ ਨਹੀਂ ਲੱਗ ਰਿਹਾ, ਕਿਉਂਕਿ ਇੱਥੇ ਦੇ ਜਿਹੜੇ ਵੱਡੇ ਨੇ, ਮੇਰੇ ਸਾਰੇ ਭਰਾ ਹੈ, ਸਾਰੇ ਪਿਓਆਂ ਵਰਗੇ ਹੈ, ਬਹੁਤ ਹੀ ਜ਼ਿਆਦਾ ਕੇਅਰ ਕਰ ਰਹੇ ਆ ਮੇਰੀ ਵੀ ਔਰ ਮੈਨੂੰ ਬਹੁਤ ਸਪੋਰਟ ਕੀਤਾ। ਈਵਨ ਸਾਡੇ ਕੋਲ ਬਹਿਣ ਲਈ, ਆਪਾਂ ਸਿਰਫ ਫਸਟ ਏਡ ਲੈ ਕੇ ਆਏ ਸੀਗੇ, ਸਾਡੇ ਕੋਲ ਬਹਿਣ ਲਈ ਕੋਈ ਚੇਅਰ ਨਹੀਂ ਸੀ। ਇੱਕ ਸਰਬ ਸੰਸਥਾ ਕਰਕੇ ਕੋਈ ਹੈਗੀ, ਉਹਨਾਂ ਨੇ ਆ ਕੇ ਸਾਨੂੰ ਚੇਅਰਸ ਟੇਬਲਸ ਵੀ ਲਿਆ ਕੇ ਦਿੱਤੀਆਂ। ਈਵਨ ਹੋਰ ਵੀ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੇ ਸਾਡੀ ਹੈਲਪ ਕੀਤੀ ਔਰ ਇੱਥੇ ਦੇ ਨਜ਼ਦੀਕੀ ਲੋਕ ਵੀ ਸਾਨੂੰ ਆ ਕੇ ਬਹੁਤ ਪਿਆਰ ਦੇ ਰਹੇ ਨੇ, ਕਹਿ ਰਹੇ ਨੇ ਜੇ ਤੁਹਾਨੂੰ ਸੋਣਾ ਹੈ ਤੁਸੀਂ ਉੱਥੇ ਆ ਕੇ ਸੋ। ਫਿਲਹਾਲ ਆਪਾਂ ਸਾਰੀ ਰਾਤ ਇੱਥੇ ਸੀਗੇ, ਕੱਲ੍ਹ ਵੀ ਔਰ ਅੱਜ ਵੀ।
ਅੱਛਾ ਹੈ ਨਾ, ਇੱਕ ਚੀਜ਼ ਹੋਰ ਮੈਂ ਜਾਣਨਾ ਚਾਹੁੰਦਾ ਕਿ ਤੁਹਾਡੇ ਕੋਲ ਇਸ ਵੇਲੇ ਪ੍ਰਬੰਧ ਕੀ ਕੀ ਨੇ ਤਾਂ ਕਿ ਲੋਕ ਜਿਹੜੇ ਇੱਥੇ ਜ਼ਖਮੀ ਹੋ ਰਹੇ ਨੇ, ਕੀ ਕੁਝ ਉਹਨਾਂ ਨੂੰ ਮਿਲ ਸਕਦਾ ਹੈ?
ਹਾਂਜੀ, ਇਹ ਸਾਡੇ ਕੋਲ ਸਾਰਾ ਡਰੈਸਿੰਗ ਦਾ ਸਮਾਨ ਹੈ, ਠੀਕ ਹੈ।
ਓਕੇ,
ਜਿਹੜੇ ਅੱਖਾਂ ਦੇ ਵਿੱਚ ਉਹਨਾਂ ਦੇ ਇਰੀਟੇਸ਼ਨ ਹੋ ਰਹੀ ਹੈ ਧੂਏ ਦੇ ਨਾਲ ਔਰ ਬਰੀਥਿੰਗ ਪ੍ਰੋਬਲਮਸ ਹੋ ਰਹੀਆਂ, ਉਹਦੇ ਲਈ ਸਾਡੇ ਕੋਲ ਆਈ ਡ੍ਰੌਪਸ ਵੀ ਅੱਖਾਂ 'ਚ ਪਾਉਣ ਲਈ, ਔਰ ਬਰੀਥਿੰਗ ਪ੍ਰੋਬਲਮਸ ਵਾਸਤੇ ਆਪਾਂ ਉਹਨਾਂ ਨੂੰ ਇਹ ਵੀ ਰੈਮੀਡੀਜ਼ ਦੇ ਰਹੇ ਹਾਂ ਕਿ ਉਹਨਾਂ ਨੂੰ ਨਮਕ ਲਗਾਉਣਾ ਚਾਹੀਦਾ ਜੀਭ 'ਤੇ, ਜੋ ਕਿ ਮੈਨੂੰ ਇੱਥੇ ਦੇ ਐਕਸ ਸਰਵਿਸ ਜਿਹੜੇ ਰਹੇ ਨੇ ਐਕਸ ਸਰਵਿਸਮੈਨ, ਉਹਨਾਂ ਨੇ ਹੀ ਦੱਸਿਆ।
ਹਾਂਜੀ।
ਔਰ ਉਸ ਤੋਂ ਬਾਅਦ ਸਾਡੇ ਕੋਲ ਉਹਨਾਂ ਲਈ ਪਾਣੀ ਵੀ ਹੈਗਾ ਆ ਔਰ ਪੇਨ ਕਿਲਰਸ, ਐਂਟੀਬਾਇਓਟਿਕ ਵੀ ਨੇ।
ਅੱਛਾ, ਇੱਕ ਪਰਸਨਲ ਕੁਐਸਚਨ ਹੈ ਨਾ, if you are famous with the Thar, do you love driving Thar?
Yes, I love driving Thar. ਮੈਂ ਕੀਤੀ ਵੀ ਹੈ ਡਰਾਈਵ ਔਰ ਮੈਨੂੰ ਉੱਦਾਂ ਵੀ ਕਾਰ ਚਲਾਉਣ ਦਾ ਬਹੁਤ ਸ਼ੌਂਕ ਹੈ, ਬਟ ਥਾਰ ਤਾਂ ਮੇਰੀ ਫੇਵਰੇਟ ਹੈ।
ਹਾਂ, ਇਸ ਵੇਲੇ ਨਾ ਸ਼ੰਭੂ ਦੇ ਉੱਤੇ ਜਿਹੜਾ ਕੋਈ ਵੀ ਤੁਹਾਡੇ ਬਾਰੇ ਗੱਲ ਕਰ ਰਿਹਾ, ਉਹ ਕਹਿੰਦੇ ਕਿ ਕੁੜੀ ਹੈ, ਬੜੀ ਧਾਕੜ ਕੁੜੀ ਹੈ ਤੇ ਆ ਕੇ ਇੱਥੇ ਖੜੀ ਹੈ ਤੇ ਮੋਰਚਾ ਸਾਂਭਿਆ ਪਿਆ।
ਹਾਂਜੀ ਬਿਲਕੁਲ, ਉਹਨਾਂ ਦਾ ਪਿਆਰ ਸਤਿਕਾਰ ਹੀ ਇੰਨਾ ਹੈ ਕਿ ਉਹਨਾਂ ਨੇ ਮੈਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਹੈ।
ਹਾਂ,
ਇੱਥੇ ਆ ਕੇ ਮੈਂ ਉਹਨਾਂ ਨੂੰ ਸੇਵਾ ਕੀਤੀ, ਸਪੋਰਟ ਕੀਤੀ, ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਮਿਲੀ ਤੇ ਜਦੋਂ ਤੱਕ ਇਹ ਅੰਦੋਲਨ ਹੈ ਉਦੋਂ ਤੱਕ ਮੈਂ ਉਹਨਾਂ ਦੇ ਨਾਲ ਹੀ ਰਹੂੰਗੀ।
Thank you so much ਨਾ। ਤੇ ਬਿਲਕੁਲ ਹਿਨਾ ਵਰਗੇ ਡਾਕਟਰਸ ਜਿਹੜੇ ਨੇ ਉਹ ਜ਼ਰੂਰ ਇੱਥੇ ਮੌਜੂਦ ਨੇ ਔਰ ਫੱਟੜਾਂ ਦੀ ਮਦਦ ਕਰਨ ਵਾਸਤੇ, ਉਹਨਾਂ ਦਾ ਸਹਿਯੋਗ ਕਰਨ ਵਾਸਤੇ ਪੂਰਾ ਇੰਤਜ਼ਾਮਾਤ ਇੱਥੇ ਮੌਜੂਦ ਨੇ। ਮੇਰੇ ਮਗਰ ਉਹਨਾਂ ਦੀ ਥਾਰ ਤੇ ਮੇਰੇ ਨਾਲ ਦੇ ਪਾਸੇ ਉਹਨਾਂ ਦੀਆਂ ਦਵਾਈਆਂ, ਸਾਰਾ ਸਾਜ਼ੋ ਸਮਾਨ ਪਿਆ ਹੋਇਆ। ਖੈਰ, ਇਸ ਮਾਮਲੇ ਨੂੰ ਲੈ ਕੇ ਇਹ ਧਰਨਾ ਕੀ ਮੋੜ ਲੈਂਦਾ, ਉਹ ਆਉਂਦੇ ਸਮੇਂ 'ਚ ਦੇਖਣਾ ਹੋਵੇਗਾ। ਉਦੋਂ ਤੱਕ ਲਈ ਬਣੇ ਰਹੋ OneIndia Punjabi.
Subscribe to One India channel and never miss an update.